ਉਹ ਜਿਹੜਾ ਟੰਡਾ ਚੌਂਕ ਤੇ ਨਲੋਈਆਂ ਚੌਂਕ ਦੇ ਵਿੱਚ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਠੀਕ ਹੈ ਨਾ ਚੱਲ ਰਹੀ ਹੈ ਇਹ ਜਿਹੜੀ ਹੈ ਦਿੱਲੀ ਨਾਕਾਬੰਦੀ ਚੱਲਦੀ ਹੈ ਮਾਨਯੋਗ ਐਸਐਸਪੀ ਸਾਹਿਬ ਜੀ ਜੀ ਲੋ ਇਹ ਸ਼ਿਫਟਿੰਗ ਨਾਕਾ ਹੁੰਦਾ ਜਿੱਦਾਂ ਇੱਧਰ ਤੋਂ ਪੌਣਾ ਘੰਟਾ ਸੀ ਟੰਡਾ ਚੌਂਕ ਦੇ ਵਿੱਚ ਜਿਹੜੀ ਚੈਕਿੰਗ ਕੀਤੀ ਹੈ ਛੱਕੀ ਗੱਡੀਆਂ ਦੀ ਕਿ ਛੱਕੀ ਵਹੀਕਲ ਆ ਉਹਨਾਂ ਦੀ ਚੈਕਿੰਗ ਕੀਤੀ ਆ ਉਹ ਨਲੋਈਆਂ ਚੌਂਕ ਦੇ ਵਿੱਚ ਨਾਕਾ ਲਾਇਆ ਹੋਇਆ ਇਹ ਜਿਹੜੀਆਂ ਕੋਈ ਕਾਰਾਂ ਆ ਰਹੀਆਂ ਨੇ ਪ੍ਰੋਪਰ ਜਿਹੜੀਆਂ ਛੱਕੀ ਗੱਡੀਆਂ ਦਿਖ ਰਹੀਆਂ ਨੇ ਉਹਨਾਂ ਦੀ ਪ੍ਰੋਪਰ ਡਿੱਗੀਆਂ ਖੋਲ ਕੇ ਜੋ ਬੈਗ ਆ ਉਹਨਾਂ ਦੀ ਤਲਾਹ ਹੀ ਕੀਤੀ ਆ ਰਹੀ ਹੈ ਬਿਲਕੁਲ ਲਗਾਤਾਰ ਦਿੱਲੀ ਨਾਕਾਬੰਦੀ ਜਿਹੜੀ ਹੁੰਦੀ ਆ ਮਨਜੋਗ ਐਸ.ਡੀ.ਪੀ ਸਾਹਿਬ ਜੀ ਦੀ ਬਹੁਤ ਸਖਤ ਹੈਤਾ ਇਸ ਵੰਦੇ ਵਿੱਚ ਦਿੱਲੀ ਨਾਕਾਬੰਦੀ ਹੁੰਦੀ ਆ ਜੋ ਅੱਜ ਕੱਲ੍ਹ ਹਾਲਾਤ ਜਿਹੜਾ ਆ ਤੁਹਾਨੂੰ ਪਤਾ ਹੀ ਆ ਜੰਮੂ ਕਸ਼ਮੀਰ ਤੇ ਵੇਚ ਦੀ ਵਾਰਦਾਤ ਹੋਈ ਆ ਉਹਨੂੰ ਮੱਦੇ ਨਜ਼ਰਾ ਹਟੇ ਹੋਏ ਸਾਰਾ ਪੰਜਾਬ ਯਾ ਲਲਟਿਆ ਜਿਹੜੀ ਜਿਹੜੀ ਬਿਲਕੁਲ ਬਰੀਕੀ ਨਾਲ ਜਿਹੜੀ ਚੈਕਿੰਗ ਕੀਤੀ ਆ ਸ਼ੱਕੀ ਚੀਜ਼ ਮਿਲੀ ਆ ਜੀ ਇੱਕ ਉਹ ਬਾਹਲੀ ਛੱਕੀ ਦੀ ਮਿਲੀ ਉਹ ਸਰਕਾਰਪੀਓ ਗੱਡੀ ਸੀ ਉਹਦੇ ਵਿੱਚ ਇੱਕ ਡੰਡਾ ਪਿਆ ਸੀ ਉਹ ਅੱਗੇ ਵਰਚੀ ਜੀ ਲਾਈ ਦੀ ਤੇ ਕਿ ਡੰਡਾ ਸਾਦਾ ਸੀ ਉਹ ਅਸੀਂ ਜਿਹੜਾ ਕਰ ਲਿਆ ਤੇ ਉਹਨੂੰ ਪ ਉਹ ਠੀਕ ਹੈ ਬੰਦੇ ਇੱਥੇ ਲਾ ਕੇ ਪਿੰਡਦੇ ਆ ਤੇ ਉਹਦੀ ਕੋਈ ਜਾਨੀ ਸ਼ੱਕੀ ਬੰਦੇ ਨਹੀਂ ਜੋ ਅਰੇ ਕੰਟਰੀ ਬੁਢਾਈ ਜਿਹੜੀ ਚਾਹੀਦੀ ਹੈ ਦੇਖਿਆ ਗਿਆ ਪੇ ਤੁਮ ਬਾਈ ਨਾਲ ਜਿਹੜੀਆਂ ਰਾਤ ਨੂੰ ਵੀ ਚੱਲਦੀਆਂ ਸੜਕਾਂ ਤੇ ਵੀ ਚੱਲਦੀਆਂ ਦੇਖੀਆਂ ਜਾਂਦੀਆਂ ਤੇ ਉਹਨਾਂ ਦੇ ਕਈ ਵਾਰੀ ਪਿੱਛੇ ਕੋਈ ਰਿਫਲੈਕਟਰ ਨਹੀਂ ਹੁੰਦਾ ਨਾ ਕੋਈ ਇੰਡੀਕੇਟਰ ਨਹੀਂ ਹੁੰਦਾ ਇਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਕਿ ਹੁਣ ਫਟਾਈ ਚੱਲਣੀ ਹੈ ਅੱਲਾ ਦਾ ਤੇ ਤੁਸੀਂ ਵੀ ਦੇਖੇ ਕਿ ਇੱਕ ਮਸ਼ੀਨ ਖੜੀ ਕਰਕੇ ਉਸ ਤਰ੍ਹਾਂ ਚੱਲ ਰਹੀ ਸੀ ਉਹਨੇ ਆਈ تھی ਕੰਪੈਨ ਉਹਨੂੰ ਚੰਗੀ ਤਰ੍ਹਾਂ ਪ੍ਰੋਪਰ ਜਿਹੀ ਚੈਕਿੰਗ ਕੀਤੀ ਗਈ ਆ ਉਹਦੇ ਪਿੱਛੇ ਜਿਹੜਾ ਇੰਡੀਕੇਟਰ ਫਿਊ ਟੁੱਟੇ ਸਦਾ ਵੀ ਕੀਤੀ ਗਈ ਆ ਵੀ ਯਾਰਾ ਪਿੱਛੇ ਪ੍ਰੋਪਰ ਆਪਣਾ ਜਿਹੜਾ ਇੰਡੀਕੇਟਰ ਵੀ ਠੀਕ ਕਰੋ ਤੇ ਪ੍ਰੋਪਰ ਜਿਹੜੇ ਉਹਦੇ ਆ ਰੈਫਲੈਕਟਰ ਹੁੰਦੇ ਆ ਰੈਡੀ ਰੈਡੀਅਮ ਦੇ ਇਹ ਰਾਤ ਵੇਲੇ ਦੇਖੋ ਵੀ ਇਹ ਕੋਈ ਗੱਡੀ ਜਾ ਰਹੀ ਆ ਉਹ ਪ੍ਰੋਪਰ ਹੋ ਤੇ ਉਹਨੇ ਮੰਨਿਆ ਵੀ ਠੀਕ ਆ ਮੈਂ ਬਿਲਕੁਲ ਵੀ ਪ੍ਰੋਪਰ ਜਿਹੜਿਆ 에ਅਰ ਰੈਫਲੈਕਟ ਲੌਂਗ ਹੈ ਜੀ ਤਾਂ ਕਰ ਜਿਹੜੀ 에ਅਰ ਲਾਸਟ ਜਿਹੜੀ 200 ਜਲਦੀ ਆ ਪਰ ਖਾਸ ਕਰਕੇ ਕੀਤੀ ਜਾਂਦੀ ਆ ਪਰ ਵੀ ਇਹ ਦੇਖਿਆ ਜਾਂਦਾ ਵੀ ਕਈ ਜਿਹੜੇ ਬੰਦੇ ਹੱਲੇ ਤੱਕ ਵੀ ਇਦਾਂ ਦੇ ਰਹੇ ਜਿਹੜੇ ਨਾ ਗੱਡੀ ਦੇ ਕਾਰਨ ਜਿਹੜੇ ਲੱਗਦੇ ਆ ਜਨਾਬ ਦਾ ਨੰਬਰ ਜਿਹੜਾ ਪ੍ਰੋਪਰ ਹੁੰਦਾ ਇਹ ਮੇਰੇ ਸਾਬ ਨਾਲ ਬਿਲਕੁਲ 100% ਤੇ ਆਪਾਂ ਜਿਹੜਾ ਬਿਲਕੁਲ ਜਿਹੜੀ ਆ ਵੇਖੋ ਤੁਸੀਂ ਖੜੇ ਹੋ ਸੀਟ ਬੈਲਟਾਂ ਲੱਗੀਆਂ ਹੋਈਆਂ ਪ੍ਰੋਪਰ ਚੰਗ ਹੋ ਰਹੀਆ ਪੇਪਰ ਪੂਰੇ ਆ ਪਰ ਅਗਰ ਥੋੜੇ ਬੋਧੇ ਬੰਦੇ ਹੈਗੇ ਜਿਹੜੇ ਨਹੀਂ ਪੇਪਰ ਪੂਰੇ ਤੇ ਉਹਨਾਂ ਨੂੰ ਵੀ ਬੇਇੱਜ਼ਤੀ ਵੀ ਕਰ ਰਹੇ ਆ ਆਪਣੀ ਪੇਪਰ ਪੂਰੇ ਕਰੋ ਤੇ ਜੇ ਨਹੀਂ ਕਰੂਗਾ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰ ਰਹੇ ਆ ਤੇ ਕੁੰਡ ਜਿਹੜੇ ਕਲਾਂ ਵੀ ਕੱਟੇ ਜਾ ਰਹੇ ਆ ਇੱਕ ਮੋਟਰਸਾਈਕਲ ਲੁਕੇ ਆਇਆ ਲੜਕੇ ਦਾ ਉਹਦਾ ਕੀ ਹੈ ਜੀ ਉਹ ਜਿਹੜਾ ਉਹਨੂੰ ਪ੍ਰੋਪਰ ਪੁੱਛ ਰਹੇ ਆ ਉਹਦਾ ਲੈਤਾ ਨਹੀਂਗਾ ਨਾ ਦੀ ਆਸਰੀਆ ਤੁਰੇ ਹੋ ਵੀ ਕਿ ਜਿਹੜੀ ਆ ਪ੍ਰੋਪਰ ਅਨਬਾਉਂਡ ਕਰਾਂਗੇ ਟ੍ਰਮ ਮੁਕਸਰ ਬੰਦ ਕਰਾਂਗੇ ਜੀ ਨੂੰ ਬਾਹਰ ਸਰ ਤੋਂ ਕੀ ਕਿਹਾ ਜਾਂਦਾ ਚਾਹੁੰਦੇ ਆ ਸ਼ਾਰਟ ਦੇ ਆ ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਕਿ ਜਿਹੜੇ ਆ ਤੁਸੀਂ ਵੀ ਕਲਾਰੇ ਜਿਹੜਾ ਹੈਲਮਟ ਪਾਇਆ ਸੀ ਅੱਪ ਟੈਗ ਕੀਤਾ ਆ ਪੂਰਾ ਧੰਨਵਾਦ ਕੀਤਾ ਵੀ ਠੀਕ ਆ ਤੂੰ ਆਪਣੀ ਸੇਫਟੀ ਆ ਤੇ ਜਿਹੜਾ ਕਲਾਰੇ ਜੇ ਤੂੰ ਟੂ ਵੀਲਰ ਹੈਲਮਟ ਪਾਓ ਗੱਡੀ ਜਿਹੜੀ ਚਲਾ ਰਹੇ ਹੋ ਸੇਪ ਬਟੋਨ ਸੇਫਟੀ ਬੈਲਟ ਲਾਓ ਪ੍ਰੋਪਰ ਜਿਹੜੀ ਟ੍ਰੈਫਿਕ ਰੂਲ ਦੀ ਪਾਲਣਾ ਕਰੋ ਲੰਘਣਾ ਨਾ ਕਰੋ ਇਹ ਵੀ ਸਰ ਅੱਜ ਤੋਂ ਦੇਖਿਆ ਜਾਂਦਾ ਜੇ ਤਾਂ ਨਾਕਾ ਲਗਾਇਆ ਹੁੰਦਾ ਤਾਂ ਪਿੱਛੇ ਜਿਹੜੇ ਸ਼ਰਾਬ ਦੀ ਕੋਈ ਚ ਉਹਨਾਂ ਨੂੰ ਕੀ ਪੀੜ ਕਰਨਾ ਚਾਹੁੰਦੇ ਨੇ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਆਪਣੇ ਪੇਪਰ ਜਿਹੜੇ ਅਧੂਰੇ ਆ ਪੂਰੇ ਕਰੋ ਭੱਜਣ ਦੀ ਲੋੜ ਨਹੀਂ ਜਿਹੜਾ ਕਾਲੀ ਵਿੱਚ ਤੁਸੀਂ ਡੱਕੋਗੇ ਜਾਂ ਪਿੱਛੋਂ ਮੁੜੋਗੇ ਐਕਸੀਡੈਂਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ ਜਿਹੜਾ ਐਕਸੀਡੈਂਟ ਹੁੰਦਾ ਫੇ ਕੀਮਤੀ ਜਾਨਾਂ ਜਾਂਦੀਆਂ ਨੇ ਤੇ ਇਹਦੇ ਵਿੱਚ ਮੈਂ ਇਹ ਬੇਨਤੀ ਕਰੂੰਗਾ ਵੀ ਦਰਦੀ ਲੋੜ ਨਹੀਂ ਆਪਣੇ ਜਿਹੜੇ ਪੇਪਰ ਪੂਰੇ ਪ੍ਰੋਪਰ ਕਰੋ ਪੂਰੇ ਤੇ ਹੈਲਮਟ ਪਾ ਕੇ ਚੱਲੋ ਸੀਟ ਬੈਲਟ ਲਾ ਕੇ ਚੱਲੋ ਥੈਂਕ ਯੂ